Moga ਦੇ ਪਿੰਡ ਚੁਗਾਵਾਂ ਦੀ ਰਹਿਣ ਵਾਲੀ ਸਰਪੰਚ ਨਰਿੰਦਰ ਕੌਰ ਗਣਤੰਤਰ ਦਿਵਸ ਤੇ ਦਿੱਲੀ ਦੇ ਵਿੱਚ ਹੋਣ ਵਾਲੇ ਸਮਾਗਮ 'ਚ ਭਾਗ ਲੈਣਗੇ। ਇਸ ਮੌਕੇ ਤੇ ਸਰਪੰਚ ਨਰਿੰਦਰ ਕੌਰ ਨੇ ਉਹਨਾਂ ਦੀ ਟੀਮ ਨੂੰ ਵਧਾਈ ਦਿੱਤੀ ਅਤੇ ਉਹਨਾਂ ਨੇ ਉਜਵਲ ਭਵਿੱਖ ਦੀ ਕਾਮਨਾ ਵੀ ਕੀਤੀ ਹੈ। ਇਸ ਮੌਕੇ ਤੇ ਚੇਅਰਪਰਸਨ ਅਤੇ ਸਰਪੰਚ ਨਰਿੰਦਰ ਕੌਰ ਨੇ ਡਿਪਟੀ ਕਮਿਸ਼ਨਰ ਵਿਸ਼ੇਸ਼ ਸਾਰੰਗਲ ਤੇ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਅਸੀਂ ਸਭ ਦੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੂੰ 26 ਜਨਵਰੀ ਨੂੰ ਹੋਣ ਵਾਲੇ ਸਮਾਰੋਹ ਦੇ ਵਿੱਚ ਭਾਗ ਲੈਣ ਦੇ ਲਈ ਚੁਣਿਆ ਗਿਆ ਹੈ।
ਬਹੁਤ ਵਧੀਆ ਸਹੂਲਤਾਂ ਪਿੰਡ ਨੂੰ ਦੇਣ ਦਿੱਤੀ ਹੈ, ਬਹੁਤ ਵਧੀਆ 24 ਘੰਟੇ ਸਪਲਾਈ ਚੱਲਦੀ ਆ। ਬਾਕੀ ਅਸੀਂ ਪੂਰੀ ਇਹਨਾਂ ਦੇ ਧਿਆਨ ਦਿੰਦੇ ਹਾਂ ਵੀ ਕਿਤੇ ਪਾਣੀ ਖਰਾਬ ਨਾ ਹੋਵੇ। ਸਮੇਂ-ਸਮੇਂ 'ਤੇ ਜਾ ਕੇ ਘਰ ਘਰ ਜਾ ਕੇ ਸਾਰਾ ਕੁਛ ਪੁੱਛਦੇ ਦੱਸਦੇ ਰਹਿੰਦੇ ਹਾਂ, ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਜਲ ਸਪਲਾਈ ਪੂਰੀ ਤਰ੍ਹਾਂ ਪਿਓਰ ਵਧੀਆ ਸਾਫ ਸੁਥਰਾ ਪਾਣੀ ਦਿੱਤਾ ਜਾਂਦਾ ਲੋਕਾਂ ਨੂੰ, ਲੋਕ ਬਹੁਤ ਖੁਸ਼ ਨੇ ਇਸ ਤੋਂ। ਅਤੇ ਬਾਕੀ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਆਪਾਂ ਇਹ ਕਾਰਜ ਨੇਪਰੇ ਚਾੜ੍ਹਾਂਗੇ, ਜਿਹੜਾ ਕੋਈ ਕਮੀਆਂ ਰਹਿ ਗਈਆਂ ਉਹਨਾਂ ਨੂੰ।
ਇਸੇ ਤਰ੍ਹਾਂ ਹੀ ਅਸੀਂ ਕਰਦੇ ਰਹਾਂਗੇ।
ਬਾਕੀ ਉੱਥੇ ਆਪਣੇ ਵਾਟਰ ਟੈਂਕੀ ਕੋਲੇ ਜਾ ਕੇ ਬਹੁਤ ਸੋਹਣੀ ਪਾਰਕ ਬਣੀ ਹੋਈ ਆ, ਬੱਚਿਆਂ ਦੇ ਰਹਿਣ ਬੈਠਣ ਵਾਸਤੇ, ਬਜ਼ੁਰਗਾਂ ਦੇ ਬਹੁਤ ਪੂਰਾ ਸਫਾਈ ਦਾ ਧਿਆਨ ਦਿੱਤਾ ਜਾਂਦਾ।
ਵਧੀਆ
ਕੰਮਾਂ ਦੀ ਗੱਲ ਕੀਤੀ ਜਾਵੇ, ਹੋਰ ਕਿਹੜੇ ਕਿਹੜੇ ਪਿੰਡ ਦੇ ਜਿਹੜੇ ਕੰਮ ਹੈ ਤੁਹਾਡੇ ਵੱਲੋਂ ਕੀਤੇ ਗਏ ਨੇ?
ਇੰਟਰਲੋਕ 90% ਰਹਿੰਦੀ ਸਾਡੇ।
ਇੰਟਰਲੋਕ ਸਾਰੇ ਪਿੰਡ ਦੇ ਵਿੱਚ 90% ਕੰਮ ਹੋ ਚੁੱਕਿਆ ਵਾ। ਬਾਕੀ ਸਾਰੇ ਆਸੇ-ਪਾਸੇ ਪਾਰਕਾਂ ਦਾ ਕੰਮ ਵੀ ਕੀਤਾ ਗਿਆ ਵਾ।
ਪਾਰਕ ਰਹਿੰਦੀ ਇੱਕ ਪਾਰਕ ਨਹੀਂ, ਪੰਜ ਪਾਰਕ।
ਇੱਕ ਪਾਰਕ ਰਹਿੰਦੀ ਆ, ਉਹ ਬਸ ਮਹੀਨੇ 15 ਦਿਨਾਂ ਤੱਕ ਚਾਲੂ ਕਰ ਦਿਆਂਗੇ ਵੀ 4-5 ਪਾਰਕਾਂ ਅਸੀਂ ਬਣਾ ਚੁੱਕੇ ਹਾਂ।
ਤੁਹਾਡੇ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ, ਹਰ ਘਰ ਦੇ ਬਾਹਰ ਜਿਹੜੀ ਇੱਕ ਨੇਮ ਪਲੇਟ ਵੀ ਲਗਾਈ ਗਈ।
ਹਾਂਜੀ, ਇਹ ਵੀ ਕੀਤਾ ਗਿਆ ਕੰਮ।
ਹਾਂ, ਵੀ ਜ਼ਰੂਰੀ ਹੈ। ਵੀ ਹਾਂ, ਰਿਸ਼ਤੇਦਾਰ ਕੋਈ ਆ ਜਾਵੇ।
ਵਾਟਰ ਸਪਲਾਈ ਵੱਲੋਂ ਇਹ ਵੀ ਕੀਤਾ ਗਿਆ, ਨੇਮ ਪਲੇਟ ਲਿਖ ਕੇ ਵਾਟਰ ਕਨੈਕਸ਼ਨ ਨੰਬਰ ਸਭ ਕੁਛ ਪਾ ਕੇ ਘਰ ਦਾ ਨਾਮ ਮੋਢੀ ਦਾ ਲਿਖ ਕੇ ਲਾਇਆ ਗਿਆ।
ਕਿੱਦਾਂ ਲੱਗ ਰਿਹਾ, 350 ਪਿੰਡ ਆ ਮੋਗੇ ਜ਼ਿਲ੍ਹੇ 'ਚ ਤਾਂ ਤੁਹਾਨੂੰ ਜਿਹੜਾ ਇਕੱਲਿਆਂ ਨੂੰ ਚੁਣਿਆ ਗਿਆ ਤੇ ਇੱਕ ਔਰਤ ਤੋਂ ਔਰਤ ਹੋ ਕੇ ਵੀ ਜਿਹੜਾ ਉੱਥੇ ਹੁਣ ਜਾਓਗੇ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੈ ਸਾਨੂੰ। ਬਹੁਤ।
ਮੇਰੇ ਲਈ ਤਾਂ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ, ਐਡੀ ਵੱਡੀ। ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ, ਸਾਰੇ ਨਗਰ ਦੇ ਥਰੂ ਹੀ ਇਹ ਗੱਲਾਂ ਹੁੰਦੀਆਂ, ਇਕੱਲਾ ਕੋਈ ਨਹੀਂ ਕਰ ਸਕਦਾ। ਗ੍ਰਾਮ ਪੰਚਾਇਤ ਨੇ ਸਹਿਯੋਗ ਦਿੱਤਾ ਤਾਂ ਆਪਾਂ ਕਾਰਜ ਕਰਕੇ ਨੇਪਰੇ ਚਾੜ੍ਹ।
ਵਧੀਆ।